ਵੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਹ ਮੋਰਚਾ ਖੋਲ੍ਹਿਆ ਗਿਆ?
ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ Mohali ਪ੍ਰਸ਼ਾਸਨ ਦੇ ਖਿਲਾਫ ਇੱਕ ਜਿਹੜਾ ਧਰਨਾ ਹੈ, ਉਹ ਜ਼ਿਲ੍ਹੇ ਦੇ ਜਥੇਦਾਰ ਸਰਦਾਰ ਪ੍ਰਵਿੰਦਰ ਸਿੰਘ ਸੋਹਾਣਾ ਦੀ ਅਗਵਾਈ ਦੇ ਵਿੱਚ ਸਮੁੱਚੀ Mohali ਸ਼ਹਿਰ ਦੀ ਲੀਡਰਸ਼ਿਪ ਦੇ ਸਾਂਝੇ ਸਹਿਯੋਗ ਦੇ ਨਾਲ, ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ, ਜਿਹੜੇ ਸ਼ਹਿਰ ਲਈ ਹਿਤੈਸ਼ੀ ਲੋਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਧਰਨਾ ਦਿੱਤਾ ਜਾ ਰਿਹਾ ਹੈ। ਮੈਂ ਦੱਸਣਾ ਚਾਹੁੰਦਾ ਕਿ ਸਰਕਾਰ ਅੱਜ ਪੰਜਾਬ ਨੂੰ ਲੁੱਟਣ ਦੇ ਦੋ ਹੀ ਹੱਥੀਂ ਲੁੱਟਣ ਵਾਸਤੇ ਲੱਗੀ ਹੋਈ ਹੈ। ਪਹਿਲਾਂ ਲੈਂਡ ਪੂਲਿੰਗ ਸਕੀਮ ਲੈ ਕੇ ਆਈ। ਲੈਂਡ ਪੂਲਿੰਗ ਸਕੀਮ ਸ਼੍ਰੋਮਣੀ ਅਕਾਲੀ ਦਲ ਤੇ ਕਿਸਾਨ ਜਥੇਬੰਦੀਆਂ ਨੇ ਇੱਕਮਾਤਰ ਇਕੱਠੇ ਹੋ ਕੇ ਜਿਹੜਾ ਪੰਜਾਬ ਸਰਕਾਰ ਦਾ ਖਿਲਾਫ ਸੰਘਰਸ਼ ਵਿੱਢਿਆ ਤੇ ਉਹ ਮਜਬੂਰ ਹੋ ਕੇ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ। ਹੁਣ ਸਰਕਾਰ ਜਿਹੜੀ ਹਰ ਤਰੀਕੇ ਦੇ ਨਾਲ ਜਿੰਨੀਆਂ ਵੀ ਗਮਾਡਾ ਵੱਲੋਂ ਅਕਵਾਇਰ ਕੀਤੀਆਂ ਸ਼ਹਿਰ ਦੇ ਵਿੱਚ ਕੀਮਤੀ ਜ਼ਮੀਨਾਂ ਹੈ, ਉਹਨਾਂ ਨੂੰ ਹੜੱਪਣਾ ਚਾਹੁੰਦੀ ਹੈ, ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਵੇਚ ਵੱਟ ਕੇ ਟੇਢੇ ਮੇਢੇ ਢੰਗ ਦੇ ਨਾਲ ਦਿੱਲੀ ਰਜਵਾੜਿਆਂ ਦਾ ਘਰ ਭਰਨਾ ਚਾਹੁੰਦੀ ਹੈ। ਸੋ ਅੱਜ ਦੇਖੋ Mohali ਦਾ ਜਿਹੜਾ ਸ਼ਹਿਰ, Mohali ਸ਼ਹਿਰ ਹੈ, ਇਹ ਚੰਡੀਗੜ੍ਹ ਇੱਕ ਸਾਡੀ ਰਾਜਧਾਨੀ ਹੈ ਪੰਜਾਬ ਦੀ, ਉਸ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਹਾਈਟੈਕ ਸ਼ਹਿਰ, ਅੱਜ ਉਹਦਾ ਸਫਾਈ ਦਾ ਇੰਨਾ ਮਾੜਾ ਹਾਲ ਹੈ। ਅੱਜ ਥਾਂ ਥਾਂ ਦੇ ਉੱਤੇ ਕੂੜੇ ਦੇ ਢੇਰ ਪਏ ਆ। Mohali ਸ਼ਹਿਰ ਡੰਪਿੰਗ ਗਰਾਊਂਡ ਦਾ ਰੂਪ ਅਖਤਿਆਰ ਕਰ ਗਿਆ ਔਰ ਜਿਹੜੀਆਂ ਮੋਟੀਆਂ ਕੰਪਨੀਆਂ, ਉਹਨਾਂ ਤੋਂ ਨਿੱਕਾ ਜਿਹੜਾ ਮੋਟਾ ਪੈਸਾ ਵਸੂਲਿਆ ਜਾ ਰਿਹਾ ਹੈ ਔਰ ਜਿਹੜੇ ਠੇਕੇ ਹੈ ਇਹਦੇ, ਗਰੀਬ ਲੋਕਾਂ ਤੋਂ ਸਫਾਈ ਦੇ ਠੇਕੇ ਲੈ ਕੇ, ਉਹਨਾਂ ਤੋਂ ਕੰਮ ਲੈ ਕੇ ਬੜੇ ਬੜੇ ਰਜਵਾੜਿਆਂ ਨੂੰ, ਕੋਈ ਦਿੱਲੀ ਦੀ ਕੰਪਨੀ, ਕੋਈ ਹਰਿਆਣਾ ਦੀ ਕੰਪਨੀ, ਕੋਈ ਨੋਇਡਾ ਦੀ ਕੰਪਨੀ, ਬਾਹਰਲੀਆਂ ਕੰਪਨੀਆਂ ਨੂੰ ਦਿੱਤੇ ਜਾ ਰਹੇ। ਉਹਨਾਂ ਗਰੀਬ ਮਜ਼ਦੂਰ ਜਿਹੜੇ ਮਿਹਨਤ ਕਰਕੇ, ਝਾੜੂ ਪੋਚਾ ਲਾ ਕੇ, ਸ਼ਹਿਰ ਦੀ ਸਾਫ਼ ਸਫਾਈ ਕਰਕੇ ਆਪਣਾ ਚੁੱਲ੍ਹਾ ਜਲਾਉਂਦੇ ਆ, ਉਹਨਾਂ ਨੂੰ ਵੀ ਜਿਹੜਾ ਮਤਲਬ ਬੇਰੁਜ਼ਗਾਰ ਕੀਤਾ ਜਾ ਰਿਹਾ। ਔਰ ਤੁਸੀਂ ਦੇਖ ਲਓ, ਅੱਜ ਸੜਕਾਂ ਸ਼ਹਿਰ ਦੀਆਂ ਟੁੱਟੀਆਂ ਪਈਆਂ। ਅੱਜ ਤੁਸੀਂ ਪਾਰਕਾਂ ਦੀ ਹਾਲਤ ਦੇਖ ਲਓ, ਪਾਰਕਾਂ ਦੇ ਵਿੱਚ ਚੋਰੀਆਂ ਚਕਾਰੀਆਂ, ਜਿੰਨੇ ਗੈਰ ਸਮਾਜਿਕ ਅਨਸਰ ਆ ਜਾਂ ਨਸ਼ੇੜੀ ਆ, ਅੱਜ ਉਹਨਾਂ ਦੇ ਠਾਹਰ ਬਣ ਗਏ ਜਿਹੜੇ ਪਾਰਕ ਹੈਗੇ ਆ, ਕਿਉਂਕਿ ਪਾਰਕਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਉਹ ਪੂਰੀਆਂ ਸਰਕਾਰ ਨਹੀਂ ਕਰ ਰਹੀ। ਸੋ ਮੈਂ ਅੱਜ ਜਿਹੜਾ ਇਹ ਧਰਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਔਰ ਨਗਰ ਨਿਗਮ Mohali ਦੀ ਮਕਾਨ ਦੇਣ ਵਾਸਤੇ ਅਸੀਂ ਲਗਾ ਰਹੇ ਹਾਂ ਔਰ ਅਸੀਂ ਅੱਜ ਮੈਮੋਰੰਡਮ ਦੇ ਕੇ ਸਰਕਾਰ ਦੀ ਮਕਾਨ ਦੇ ਉੱਤੇ ਜਾਣਾ ਹੈ ਔਰ ਇਹਨਾਂ ਨੂੰ ਇਸ ਗੱਲ ਦਾ ਆਗਾਹ ਕਰਕੇ ਜਾਣਾ ਹੈ ਕਿ ਸਮਾਂਬੱਧ ਸਮੇਂ ਦੇ ਅੰਦਰ ਜੇ ਇਹਨਾਂ ਮੁਸੀਬਤਾਂ ਦਾ ਜਿਹੜੀਆਂ ਲੋਕਾਂ ਪੱਲੇ ਤੁਸੀਂ ਪਾਈਆਂ, ਉਹਨਾਂ ਦਾ ਜਿਹੜਾ ਹੱਲ ਢੁਕਵਾਂ ਨਾ ਕੀਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨੂੰ ਜਿਹੜਾ ਸਾਹ ਲੈਣ ਲਈ ਮਜਬੂਰ ਕਰ ਦਾਂਗੇ। ਔਰ ਇੱਕ ਗੱਲ ਹੋਰ, ਬਹੁਤ ਵੱਡਾ ਮੁੱਦਾ ਇੱਥੇ ਇਹ ਹੈ ਕਿ ਭ੍ਰਿਸ਼ਟਾਚਾਰ Mohali ਕਾਰਪੋਰੇਸ਼ਨ ਦੇ ਵਿੱਚ ਇੰਨਾ ਕੁ ਵੱਧ ਗਿਆ ਹੈ, ਛੋਟੇ ਤੋਂ ਲੈ ਕੇ ਵੱਡਾ ਅਫਸਰ ਬਿਨਾਂ ਪੈਸੇ ਲਏ ਤੋਂ ਕੰਮ ਨਹੀਂ ਕਰਦਾ। ਔਰ ਤੁਹਾਨੂੰ ਮੈਂ ਤੁਹਾਡੇ ਚੈਨਲਾਂ ਰਾਹੀਂ ਅੱਜ ਮੈਂ ਨਿਗਮ ਪ੍ਰਸ਼ਾਸਨ Mohali ਨੂੰ ਇਸ ਗੱਲ ਦੀ ਤਾੜਨਾ ਤੇ ਚੇਤਾਵਨੀ ਦਿੰਦਾ ਕਿ ਜੇ ਤੁਹਾਡੇ ਵਿੱਚ ਹਿੰਮਤ ਹੈ, ਜੇ ਤੁਹਾਡੇ ਵਿੱਚ ਜ਼ਮੀਰ ਹੈ, ਮੀਡੀਆ ਦੇ ਸਾਹਮਣੇ ਆ ਕੇ, ਮੇਰੇ ਸਾਹਮਣੇ ਆ ਕੇ ਬੈਠੋ, ਮੈਂ ਤੁਹਾਨੂੰ ਦੱਸ ਦੂੰਗਾ ਕਿ ਤੁਹਾਡੇ ਢਿੱਡ ਦੇ ਵਿੱਚ ਜਿਹੜੇ ਚੋਰੀ ਦੇ ਆਂਡੇ ਕਿੰਨੇ ਕਿੰਨੇ ਕਿਹੜੇ ਕਿਹੜੇ ਅਫਸਰ ਨੇ ਲੁਕੋਏ ਆ। ਇਸ ਗੱਲ ਦਾ ਮੈਂ ਬੜੇ ਵਿਸਥਾਰ ਦੇ ਨਾਲ ਦੱਸ ਸਕਦਾ।
ਪਰ ਉਹ ਤਾਂ ਕਹਿੰਦੇ ਸੀ ਕਾਰਪੋਰੇਸ਼ਨ ਜਿਹੜੀ ਇਹ ਆਪਣਾ ਕਰਪਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਖਤਮ ਕਰਤੀ।
ਉਹ ਤਾਂ ਕਰੀ ਜਾਣ, ਉਹ ਤਾਂ ਜੋ ਮਰਜ਼ੀ ਕਹੀ ਜਾਣ। ਇੰਨੀਆਂ ਸਮੱਸਿਆਵਾਂ, ਇੰਨਾ ਭ੍ਰਿਸ਼ਟਾਚਾਰ, ਸ਼ਿਕਾਇਤਾਂ ਕਰਨ ਦੇ ਬਾਵਜੂਦ ਪੁਲਿਸ, ਨਿਗਮ ਪ੍ਰਸ਼ਾਸਨ ਕਾਰਵਾਈ ਕੋਈ ਨਹੀਂ ਕਰਦਾ। ਔਰ ਮੈਂ ਤੁਹਾਨੂੰ ਇਹ ਵੀ ਜ਼ਿਕਰਯੋਗ ਗੱਲ ਹੈ, ਤੁਸੀਂ ਦੇਖ ਲਓ ਅੱਜ ਤੁਹਾਡਾ ਵਿਜੀਲੈਂਸ ਬਿਊਰੋ ਪੰਜਾਬ ਹੈ, ਉਹਨੂੰ ਵੀ ਸ਼ਿਕਾਇਤਾਂ ਦਿੰਦੇ ਆ, ਉਹ ਵੀ ਕਾਰਵਾਈ ਨਹੀਂ ਕਰਦਾ। ਆ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨੂੰ ਲਿਖਤੀ ਸ਼ਿਕਾਇਤਾਂ ਦੇਤੀਆਂ, ਉਹਦੇ ਕੰਨ ਤੇ ਜੂੰ ਨਹੀਂ ਸਰਦੀ। ਉਹ ਤਾਂ ਆਪਣੇ ਨਜ਼ਾਰੇ ਲੈਂਦਾ ਫਿਰਦਾ, ਪੰਜਾਬ ਡੁੱਬੇ, ਮਰੇ ਚਾਹੇ ਜੀਵੇ, ਉਹਨੂੰ ਕਿਆ ਲੈਣਾ? ਉਹ ਤਾਂ ਦਿੱਲੀ ਦੇ ਧਾੜਵੀਆਂ ਦੀ ਜਿਹੜੀ ਉਹ ਕਰਦਾ ਫਿਰਦਾ ਆਪਣੀ, ਮਤਲਬ ਉਹਨਾਂ ਦੀ ਗੁਲਾਮੀ ਕਰਦਾ ਫਿਰਦਾ। ਬਹੁਤ ਬਹੁਤ ਮਿਹਰਬਾਨੀ।
ਪ੍ਰਵਿੰਦਰ ਸਰ, ਜਿਹੜਾ ਅੱਜ ਇਹ ਮੋਰਚਾ ਖੋਲ੍ਹਿਆ ਗਿਆ, ਇਹਦੇ ਬਾਰੇ ਦੱਸ ਦਿਓ ਕੀ।
ਦੇਖੋ, ਅੱਜ ਸਾਡੇ ਇਸ ਸ਼ਹਿਰ ਦਾ, ਜਿਹੜਾ ਚੰਡੀਗੜ੍ਹ ਦੀ ਬੁੱਕਲ 'ਚ ਵਸਿਆ ਹੋਇਆ ਸ਼ਹਿਰ ਹੈ, ਉਹਦੇ 'ਚ ਅੱਜ ਇਹ ਲਾਓ ਵੀ ਸਫਾਈ ਦਾ ਮਾੜਾ ਹਾਲ ਹੋ ਗਿਆ, ਅੱਜ ਸੜਕਾਂ ਦਾ ਮਾੜਾ ਹਾਲ ਹੋ ਗਿਆ, ਅੱਜ ਪੀਣ ਵਾਲਾ ਪਾਣੀ ਮਿਲ ਰਿਹਾ, ਅੱਜ ਸੀਵਰੇਜ ਬਲੋਕੇਜ ਹੈ, ਸੀਵਰੇਜ ਦਾ ਬਹੁਤ ਮਾੜਾ ਹਾਲ ਹੋ ਗਿਆ। ਸੋ ਇਸ ਕਰਕੇ ਇਹ ਸਾਰੀਆਂ ਮੁੱਦਿਆਂ ਨੂੰ ਲੈ ਕੇ, ਔਰ ਸਭ ਤੋਂ ਵੱਡਾ ਮੁੱਦਾ ਜਿੱਥੇ ਡੰਪਿੰਗ ਗਰਾਊਂਡ ਸਰਕਾਰ ਬਣਾਉਣ ਜਾ ਰਹੀ ਹੈ, ਕਾਰਪੋਰੇਸ਼ਨ ਬਣਾਉਣ ਜਾ ਰਹੀ ਹੈ, ਉਹ ਕਿਉਂਕਿ ਉਹ ਸਾਡੇ ਪਿੰਡ ਦੀ ਜ਼ਮੀਨ ਹੈ, ਸਾਡੇ ਪਿੰਡ ਦੇ ਲੋਕ ਉਹ 'ਚ ਸਹਿਮਤ ਨਹੀਂ ਹੈਗੇ। ਉੱਥੇ ਉਹ ਵੀ ਪਹਿਲਾਂ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਬੰਦ ਹੋਇਆ ਡੰਪ, ਅੱਜ ਫੇਰ ਉੱਥੇ ਬਣਾਉਣ ਜਾ ਰਹੀ ਹੈ, ਜਦੋਂ ਕਿ ਇਹ ਸਾਰੀਆਂ ਮੁੱਢਲੀ ਸਹੂਲਤਾਂ ਹੈ, ਸ਼ਹਿਰ ਤੋਂ ਬਾਹਰ ਹੋਣਾ ਚਾਹੀਦਾ ਡੰਪਿੰਗ ਗਰਾਊਂਡ।
ਤੇ ਅੱਜ ਜਿਹੜਾ ਮੈਮੋਰੰਡਮ ਦੇਣਾ ਹੈ, ਉਹ ਕਿਸ ਚੀਜ਼ ਨੂੰ ਲੈ
ਇਹ ਸਾਰੇ ਮੁੱਦਿਆਂ ਤੇ ਹੀ ਹੈ, ਸਾਰੇ ਮੁੱਦਿਆਂ ਤੇ।
ਇਹ ਕਿਹੜੇ ਕਿਹੜੇ ਥਾਵਾਂ ਤੋਂ ਇੰਨੇ ਲੋਕ ਪਹੁੰਚੇ ਹੋਏ ਨੇ?
ਇਹ ਸਾਰੇ Mohali ਸ਼ਹਿਰ ਦੇ ਹੈ ਜੀ ਲੋਕਲ।
ਅਗਰ ਇੱਕ ਲਾਸਟ ਸਵਾਲ ਹੈ, ਮੈਂ ਕਿਹਾ ਅਗਰ ਇਸ ਤੋਂ ਬਾਅਦ ਫਿਰ
ਇਹ ਤੋਂ ਫਿਰ ਵਾਰਡਾਂ 'ਚ ਘੇਰਾਂਗੇ, ਇਕੱਲੇ ਇਕੱਲੇ ਵਾਰਡ 'ਚ ਜਾਵਾਂਗੇ ਔਰ ਇਹਨਾਂ ਨੂੰ ਨੰਗੇ ਕਰਾਂਗੇ ਦੋਨਾਂ ਨੂੰ।